ਲਓ ਜੀ, ਲਖਵੀਰ ਤੇ ਨਾਲ ਰੁਪਿੰਦਰ ਵੀ ਆ ਗਏ ਆ। ਸਹਿਜ ਇਹਨਾਂ ਨੂੰ ਲੈ ਕੇ ਆਇਆ ਹੈਗਾ। ਇੱਥੋਂ ਅਸੀਂ ਬੱਸ ਤੇ ਹੀ ਜਾਵਾਂਗੇ। ਪਿੰਡ ਦੇ ਬੱਸ ਸਟੈਂਡ ਦੇ ਉੱਪਰ ਅਸੀਂ ਖੜ੍ਹੇ ਹਾਂ ਇਸ ਟਾਈਮ, ਕਿਉਂਕਿ ਇੰਨੀ ਬਾਟ ਦੇ ਵਿੱਚ ਸਫ਼ਰ ਕਰਨਾ ਔਖਾ ਹੋ ਜਾਂਦਾ ਹੈਗਾ। ਹੈਲੋ। ਲਓ ਜੀ, ਪਿੰਡ ਦੇ ਬੱਸ ਸਟੈਂਡ ਦੇ ਉੱਪਰ ਪਹੁੰਚ ਚੁੱਕੇ ਹਾਂ ਅਸੀਂ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਹੈ ਸਾਡੀ ਪਿਆਰੀ ਜੀ ਰੁਪਿੰਦਰ, ਜਿਹਨੂੰ ਅੱਜ ਅਸੀਂ ਲੈ ਕੇ ਚੱਲੇ ਹਾਂ PGI ਦੇ ਲਈ। ਕੱਲ੍ਹ ਨੂੰ ਰੁਪਿੰਦਰ ਦਾ ਟੈਸਟ ਹੋਣਾ ਨਿਊਰੋਗ੍ਰਾਫੀ ਦਾ। ਸੋ ਅੱਜ ਅਸੀਂ ਬੱਸ ਦੇ ਉੱਪਰ ਜਾਵਾਂਗੇ ਤੇ ਨਾਲ ਸਾਡੇ ਨਵਜੋਤ ਵੀ ਹੈ। ਨਵਜੋਤ ਨੂੰ ਅਸੀਂ ਸਕੂਲੋਂ ਛੁੱਟੀ ਅੱਜ ਇਹਨੂੰ ਮਿਲ ਗਈ ਸੀ। ਇਹ ਜੀ ਨਹੀਂ ਲਾਉਂਦੀ ਫਿਰ ਇਹਦੇ ਬਿਨਾਂ, ਹੈ ਨਾ, ਤਾਂ ਕਰਕੇ ਇਹਨੂੰ ਅਸੀਂ ਲੈ ਕੇ ਚੱਲੇ ਹਾਂ ਨਾਲ। ਦੋਨਾਂ ਭੈਣਾਂ ਦਾ ਤਾਲਮੇਲ ਬਣਿਆ ਰਹੇ, ਨਹੀਂ ਤਾਂ ਫਿਰ ਇਹ ਸ਼ਰਾਰਤਾਂ ਬਹੁਤ ਕਰਦੀ ਆ ਤੇ ਫਿਰ ਚਿੱਤ ਜਿਹਾ ਕਾਹਲਾ ਪੈਣ ਲੱਗ ਜਾਂਦਾ ਹੈਗਾ। ਸੋ ਇਹ ਦੋਨੇ ਬੱਚੇ ਸਾਡੇ ਨਾਲ ਜਾਣਗੇ ਤੇ ਸੁਬਾਹ 7 ਕੁ ਵਜੇ ਦੇ ਨਾਲ ਡਾਕਟਰ ਨੇ ਆਪਾਂ ਨੂੰ ਕਿਹਾ ਸੀਗਾ ਕਿ ਤੀਜੀ ਮੰਜ਼ਿਲ ਤੇ 32 ਨੰਬਰ ਕਾਊਂਟਰ ਤੇ ਜਾ ਕੇ ਆਪਾਂ ਨੇ ਪਹਿਲਾਂ ਜੋ ਉੱਥੋਂ ਦਾ ਪ੍ਰੋਸੈਸ ਆ, ਉਹ ਆਪਾਂ ਰਿਜ਼ਰਵੇਸ਼ਨ ਵਗੈਰਾ ਜੋ ਵੀ ਹੁੰਦੀ ਹੈ, ਕਿਹੜੇ ਡਾਕਟਰ ਕੋਲ ਜਾਣਾ ਹੈਗਾ, ਉਹ ਸਾਰਾ ਦੱਸਣਗੇ, ਹੈ ਨਾ। ਤੇ ਹੁਣ ਆਪਾਂ ਇੱਥੋਂ ਪਿੰਡੋਂ ਬੱਸ ਸਟੈਂਡ ਤੋਂ ਬੱਸ ਲਵਾਂਗੇ ਤੇ ਇੱਥੋਂ ਧਨੌਲਾ, ਧਨੌਲੇ ਤੋਂ ਫਿਰ ਆਪਾਂ ਬੱਸ ਚੇਂਜ ਕਰਾਂਗੇ। ਸੋ ਜੁੜੇ ਰਹੋ ਇਸੇ ਤਰ੍ਹਾਂ, ਵੀਡੀਓ ਸਕਿਪ ਨਾ ਕਰਿਓ। ਲਓ ਜੀ, ਅਸੀਂ ਹੁਣ ਰੋਡਵੇਜ਼ ਬੱਸ ਦੇ ਵਿੱਚ ਬੈਠ ਚੁੱਕੇ ਹਾਂ। ਇੱਥੋਂ ਅਸੀਂ ਜਾਵਾਂਗੇ ਧਨੌਲਾ, ਧਨੌਲੇ ਤੋਂ ਅਸੀਂ ਬੱਸ ਚੇਂਜ ਕਰਾਂਗੇ। ਸਤਿ ਸ਼੍ਰੀ ਅਕਾਲ ਬੁਲਾ ਦੂ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਪਿੰਡ ਕਾਲੇ ਕੇ। ਅੱਗੇ ਜਾ ਕੇ ਆਪਾਂ ਬੱਸ ਬਦਲਾਂਗੇ ਧਨੌਲੇ ਤੋਂ। ਹੁਣ ਦੋਸਤੋ, ਅਸੀਂ ਉਤਰ ਚੁੱਕੇ ਹਾਂ ਧਨੌਲਾ। ਧਨੌਲੇ ਤੋਂ ਬੱਸ ਲਵਾਂਗੇ ਚੰਡੀਗੜ੍ਹ ਲਈ, ਸੰਗਰੂਰ, ਪਟਿਆਲਾ। ਹੁਣ ਇਸ ਟਾਈਮ ਅਸੀਂ ਧਨੌਲੇ ਖੜ੍ਹੇ ਹਾਂ। ਲਓ ਜੀ, ਰੁਪਿੰਦਰ ਹੋਣਾਂ ਨੂੰ ਲੱਗਿਆ ਜੀ ਭੁੱਖ ਤੇ ਹੁਣ ਇਹ ਲੇਜ਼ ਖਾ ਰਹੇ ਨੇ। ਅਸੀਂ ਇਸੇ ਕਰਕੇ ਨਵਜੋਤ ਨੂੰ ਨਾਲ ਲੈ ਕੇ ਆਏ ਸੀ ਕਿ ਦੋਨੇ ਭੈਣਾਂ ਦਾ ਜੀ ਲੱਗਿਆ ਰਹੂਗਾ। ਦੋਨਾਂ ਦੀ ਬਣਦੀ ਬਹੁਤ ਆ ਆਪਸ ਦੇ ਵਿੱਚ। ਦੇਖੋ ਕਿਵੇਂ ਜਾਂਦਾ ਲੇਜ਼ ਦਾ ਪੈਕਟ ਉੱਡਦਾ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਸੈਕਟਰ 43 PGI ਦੇ ਲਈ। ਇੱਥੋਂ ਬੱਸ ਪਕੜਾਂਗੇ। ਸਮਾਂ ਤਕਰੀਬਨ ਹੋ ਗਿਆ ਏ, 8 ਵੱਜ ਗਏ ਨੇ। ਸੋ ਦੂਸਰੀ ਸਾਈਡ ਬੱਸਾਂ ਲੱਗੀਆਂ ਹੋਈਆਂ ਨੇਗੀਆਂ। ਇੱਥੋਂ ਆਪਾਂ PGI ਨੂੰ ਬੱਸ ਲਵਾਂਗੇ। ਬੱਚੇ ਵੀ ਬੋਰ ਹੋ ਗਏ ਨੇ ਤੁਰ ਤੁਰ ਫਿਰ ਕੇ, ਬੈਠ ਕੇ ਨਾ, ਸਮਾਂ ਬਹੁਤ ਜ਼ਿਆਦਾ ਲੱਗ ਗਿਆ। ਆ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਬੱਸਾਂ ਖੜ੍ਹੀਆਂ ਨੇ ਜਿਹੜੀਆਂ, ਹੁਣ ਇਹਨਾਂ ਦੇ ਵਿੱਚ ਆਪਾਂ ਚੱਲਾਂਗੇ PGI ਲਈ। ਆ ਦੋਸਤੋ, ਹੁਣ ਅਸੀਂ PGI ਲਈ ਬੈਠੇ ਹਾਂ। ਇੱਥੋਂ ਤਕਰੀਬਨ ਹੈਗਾ 10-15 ਮਿੰਟਾਂ ਦਾ ਰਸਤਾ ਹੈਗਾ। ਸਮਾਂ ਤਕਰੀਬਨ 8 ਵੱਜ ਚੁੱਕੇ ਨੇ, ਹਨੇਰਾ ਹੋ ਗਿਆ। ਕਹਿੰਦੇ ਸੌਣਾ ਨਹੀਂ ਆ, ਸੌਣਾ ਨਹੀਂ। ਹਾਂਜੀ, ਸੌਣਾ ਨਹੀਂ ਪੁੱਤਰ। ਲਓ ਜੀ, PGI ਪਹੁੰਚ ਚੁੱਕੇ ਹਾਂ ਜੀ। ਸਮਾਂ ਤਕਰੀਬਨ ਹੋ ਗਿਆ 8:30 ਤੋਂ ਪਲੱਸ ਹੋ ਗਿਆ, 8:45 ਦਾ ਸਮਾਂ। ਸੋ ਇਹ ਹੈਗਾ ਜੀ ਗੁਰਦੁਆਰਾ ਸਾਹਿਬ, PGI ਦੇ ਵਿੱਚ ਹੀ ਹੈ। ਪਰਲੇ ਪਾਸੇ ਮੰਦਿਰ ਹੈ, ਵਿਚਾਲੇ ਗੁਰਦੁਆਰਾ ਸਾਹਿਬ। ਇੱਧਰ ਕ੍ਰਿਸਚਨ ਸਮਾਜ ਦਾ ਵੀ ਬਣਿਆ ਹੋਇਆ ਹੈਗਾ, ਪਰ ਜੋ ਰੌਣਕ ਮੇਲਾ ਉਹ ਜ਼ਿਆਦਾ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੈ। ਇੱਥੇ ਪ੍ਰਸਾਦਾ ਪਾਣੀ ਤੁਸੀਂ ਛਕ ਸਕਦੇ ਹੋਗੇ ਬੇਝਿਜਕ, ਜਦੋਂ ਮਰਜ਼ੀ ਆ ਜਾਓ। ਲੰਗਰ ਚੱਲਦੇ ਦਾ ਚੱਲਦੇ ਹੀ ਮਿਲੇਗਾ। ਰੂਮ ਵਗੈਰਾ ਸ਼ਾਇਦ ਮੇਰੇ ਖਿਆਲ ਦੇ ਵਿੱਚ ਇੱਥੇ ਇਹ ਹੈਗਾ ਕਿ ਬਿਜੀ ਨੇਗੇ, ਸਾਰੇ ਭਰੇ ਪਏ ਨੇ, ਕਿਤੇ ਕਮਰਾ ਤਾਂ ਨਹੀਂ ਮਿਲੇਗਾ। ਹੋ ਸਕਦਾ ਵੀ ਖੁੱਲ੍ਹੇ ਅਸਮਾਨ ਥੱਲੇ ਹੀ ਆਪਾਂ ਨੂੰ ਓਟ ਆਸਰਾ ਲੈਣਾ ਪੈ ਜੇ। ਸੋ ਰਾਤ ਆਪਾਂ ਇਸ ਗੁਰਦੁਆਰਾ ਸਾਹਿਬ ਕੱਟੀ ਜੀ ਫਿਰ, ਕਿਉਂਕਿ ਕਿਤੇ ਹੋਰ ਜਗ੍ਹਾ ਨਹੀਂ ਹੈ ਸੀ। ਇੱਥੋਂ ਦਾ ਜਿਹੜਾ ਹਾਲ ਸੀਗਾ ਉਹ ਵੀ ਬੁੱਕ ਹੋ ਗਿਆ ਸੀਗਾ। ਆ ਜਾ ਪੁੱਤਰ। ਬਈ ਇੱਥੇ ਆ ਕੇ ਪਤਾ ਲੱਗਦਾ ਹੈਗਾ PGI ਦੇ ਵਿੱਚ ਕੀ ਰਹਿ ਗਿਆ? ਸੋ ਦੋਸਤੋ, ਜਦੋਂ ਇਹੋ ਜਿਹੇ ਮਾਹੌਲ ਵਿੱਚ ਆਪਾਂ ਵਿਚਰਦੇ ਆਂਗੇ, PGI ਵਗੈਰਾ ਦੇ ਵਿੱਚ ਆਪਾਂ ਆਉਂਦੇ ਹਾਂ, ਤਾਂ ਮੇਰੇ ਹਿਸਾਬ ਨਾਲ ਇਹ ਹੈਗਾ ਕਿ ਗੁਰਦੁਆਰਾ ਸਾਹਿਬ ਤੋਂ ਵਧੀਆ ਤੇ ਸੇਫ ਜਗ੍ਹਾ ਕੋਈ ਨਹੀਂ ਹੈ। ਇੱਥੇ ਆ ਕੇ ਪਤਾ ਲੱਗਦਾ ਵੀ ਇੱਥੇ ਜਿਹੜਾ ਇੱਥੋਂ ਦਾ ਹਾਲ ਸੀਗਾ, ਉਹ ਵੀ ਬੁੱਕ ਸੀਗਾ ਰਾਤ, ਤੇ ਬਹੁਤ ਦੂਰ ਦੁਰਾਡੇ ਦੇ ਲੋਕ, ਪੂਰੇ ਆਲ ਇੰਡੀਆ ਦੇ ਲੋਕ ਇੱਥੇ ਪਹੁੰਚਦੇ ਨੇਗੇ। ਮਤਲਬ ਇੱਥੇ ਆਏ ਤੋਂ ਹੀ ਪਤਾ ਲੱਗਦਾ ਹੈਗਾ ਕਿ PGI ਹੈ ਕੀ ਹੈਗੀ। ਵਿੱਚ ਤਾਂ ਬੰਦੇ ਸੋਚਦੇ ਨੇ ਵੀ ਯਾਰ ਹੌਸਪੀਟਲ ਹੀ ਹੈ, ਹੈ ਨਾ, ਪਰ ਕਈ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ। ਜਿਵੇਂ ਤੁਸੀਂ ਵੀ ਆਉਣਾ ਗਾ ਤਾਂ ਰਾਤ ਨੂੰ ਪੈਣ ਦਾ ਜਿਵੇਂ ਕੋਈ ਪ੍ਰਬੰਧ, ਉਹ ਮੇਰੇ ਹਿਸਾਬ ਨਾਲ ਇਸ ਗੁਰਦੁਆਰਾ ਸਾਹਿਬ ਤੋਂ ਵੱਧ ਕਿਤੇ ਨਹੀਂ ਹੋ ਸਕਦਾ। ਇੱਥੇ ਆਪਾਂ ਰੁਪਿੰਦਰ ਦਾ ਚੈੱਕਅਪ ਕਰਾਵਾਂਗੇ ਜੀ। ਇਹ ਡਾਕਟਰ ਦਾ ਨਾਮ ਹੈ। ਵਲੌਗ ਨਹੀਂ ਪਿਆ ਹੈਗਾ ਸਾਡੇ ਤੋਂ, ਉਹਦੇ ਲਈ ਮਾਫੀ ਚਾਹੁੰਦੇ ਹਾਂ, ਕਿਉਂਕਿ ਕੱਲ੍ਹ ਦਾ ਸਾਡਾ 2 ਦਿਨ ਮੰਨ ਲਓ ਲਖਵੀਰ, ਹੈ ਨਾ?
ਹਾਂਜੀ, 2 ਦਿਨ ਹੀ ਹੋ ਗਏ ਸਾਨੂੰ PGI ਗਿਆ ਨੂੰ ਨਾ।
ਪਰਸੋਂ ਸ਼ਾਮ ਨੂੰ ਗਏ ਸੀਗੇ, ਕੱਲ੍ਹ ਰਾਤ ਤਕਰੀਬਨ 9:30 ਤੋਂ 9:45 ਦੇ ਵਿਚਾਲੇ ਸਾਡੀ ਐਂਟਰੀ, ਵਾਪਸ ਘਰ ਆਉਂਦੇ ਆਂਗੇ।
ਹਾਂਜੀ।
ਸੋ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ PGI ਜਾਣ ਵਾਲੇ ਵੀਰਾਂ ਦੇ ਲਈ ਖਾਸ ਕਰਕੇ, ਕਿਉਂਕਿ ਜੋ ਆਪਦੇ ਨਾਲ ਬੀਤਦੀਆਂ ਨੇ ਗੱਲਾਂ, ਉਹੀ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਹੈ ਨਾ। ਇੱਕ ਤਾਂ ਲਖਵੀਰ, ਉਦਣ ਆਪਾਂ ਚੱਲੇ ਸੀਗੇ ਘਰੋਂ 4 ਵੱਜ ਗਏ ਸੀਗੇ ਕਿ 5 ਵਜੇ?
ਨਾ, ਨਹੀਂ, ਅੱਛਾ, ਘਰੋਂ ਜੀ? ਘਰੋਂ ਤਾਂ ਆਪਾਂ 3:30 ਚੱਲੇ ਸੀ ਜੀ।
3:30। ਫੇਰ ਵੀ ਚੱਲ ਕੇ ਮੰਨ ਲਓ ਦੋਸਤੋ, ਅਸੀਂ 9 ਵਜੇ ਦੇ ਕਰੀਬ ਜਾ ਕੇ ਉੱਥੇ ਪਹੁੰਚੇ ਚੰਡੀਗੜ੍ਹ, 8:30, 8:45 ਵੱਜ ਗਈ ਸੀ। ਸਾਡੇ ਜਾਂਦਿਆਂ ਨੂੰ ਕਈ ਸਰਾਵਾਂ ਜਿਹੜੀਆਂ ਸੀਗੀਆਂ ਉਹ ਬੰਦ ਸੀਗੀਆਂ। ਸੋ ਨਵੇਂ ਸੀਗੇ PGI ਦੇ ਵਿੱਚ, ਥੋੜ੍ਹਾ ਜਿਹਾ ਸਾਨੂੰ ਦਿੱਕਤਾਂ ਆਈਆਂ। ਤਾਂ ਉੱਥੇ ਫਿਰ ਸਾਨੂੰ ਬਸ ਇਹੀ ਹੁੰਦਾ, ਜਦੋਂ ਸਾਰੇ ਦਰ ਬੰਦ ਹੁੰਦੇ ਨੇ ਤਾਂ ਓਟ ਆਸਰਾ ਸਾਨੂੰ ਗੁਰਦੁਆਰਾ ਸਾਹਿਬ ਦਾ ਮਿਲਿਆ ਜੀ। ਉੱਥੇ ਅਸੀਂ ਰਾਤ ਕੱਟੀ, ਜੋ ਕਿ ਪੂਰਾ ਬੁੱਕ ਸੀਗਾ ਹਾਲ, ਤੇ ਹਾਲ ਬੁੱਕ ਹੋਣ ਦੇ ਬਾਵਜੂਦ ਸਾਨੂੰ ਇੱਕ ਬਰਾਂਡੇ ਦੇ ਵਿੱਚ ਜਗ੍ਹਾ ਮਿਲ ਗਈ ਸੀ।
ਬਰਾਂਡੇ 'ਚ ਪਏ ਸੀ।
ਹਾਂ, ਜਿਹੜਾ ਬਰਾਂਡਾ ਸੀਗਾ ਖੁੱਲ੍ਹੇ ਦੇ ਅਸਮਾਨ ਦੇ ਥੱਲੇ, ਅਸੀਂ ਉਦਣ ਉਹ ਰਾਤ ਕੱਟੀ। ਤੇ ਗੱਲ ਮੈਂ ਜਿਹੜੀ ਕਰਨੀ ਚਾਹੁੰਦਾ ਦੋਸਤੋ ਕਿ ਜੇ ਤੁਸੀਂ ਜਾਣਾ ਚਾਹੁੰਦੇ ਹੋ, ਜਿਹਨੇ ਰਾਤ ਕੱਟਣੀ ਹੈ PGI ਦੇ ਵਿੱਚ, ਉਹ ਪਹਿਲਾਂ ਆਪਦਾ ਪ੍ਰਬੰਧ ਕਰਕੇ ਜਾਓ।
ਪ੍ਰਬੰਧ ਕਰਕੇ, ਹਾਂਜੀ।
ਹੈ ਨਾ, ਜਾਂ ਤਾਂ ਔਨਲਾਈਨ ਕੋਈ ਵੀ ਕਮਰਾ ਬੁੱਕ ਕਰਵਾ ਲਓ, ਉਹ ਸਾਰਿਆਂ ਨਾਲੋਂ ਬੈਟਰ ਹੈ। ਨਹੀਂ ਤਾਂ ਫਿਰ ਉੱਥੇ ਖੱਜਲ ਖੁਆਰੀ ਦੋਸਤੋ ਬਹੁਤ ਹੀ ਜ਼ਿਆਦਾ ਹੈਗੀ, ਜੋ ਸਾਡੇ ਨਾਲ ਹੋਇਆ ਕਿ ਸੁਬਾਹ ਨਹਾਉਣ ਧੋਣ ਦਾ ਵੀ ਬਹੁਤ ਬੁਰਾ ਹਾਲ ਸੀ।
ਬਹੁਤ ਔਖਾ ਸੀ, ਨਹਾਉਣ ਧੋਣ ਦਾ ਨਹੀਂ ਹੈਗਾ ਸੀ, ਕਾਸੇ ਦਾ ਪ੍ਰਬੰਧ ਨਹੀਂ ਹੈਗਾ ਸੀ। ਹੈਗਾ ਸੀ ਜੋ ਹੁੰਦਾ ਬਸ ਹੋਸਪਿਟਲਾਂ ਦੇ ਵਿੱਚ ਹੈ ਨਾ।
ਤੇ ਉਹ ਤੁਹਾਨੂੰ ਪਤਾ ਹੀ ਹੈ, ਜਿੱਥੇ ਮਤਲਬ ਫ੍ਰੀ ਵਾਲਾ ਹੁੰਦਾ ਹੈਗਾ, ਸਾਰੇ ਨਹਾਉਣ ਧੋਣ ਵਾਲੇ ਕੰਮ ਜੋ ਹੁੰਦਾ ਹੈਗਾ, ਉਹ ਬਹੁਤ ਮੰਦੜੇ ਹਾਲ ਹੁੰਦੇ ਨੇ ਕਿ ਬਹੁਤ ਜ਼ਿਆਦਾ ਬੁਰਾ ਹਾਲ ਰਿਹਾ ਦੋਸਤੋ।
ਹੂੰ ਹੂੰ। ਹਾਂਜੀ।
ਅਤੇ ਬਾਕੀ ਸਾਰਾ ਦਿਨ ਮਤਲਬ ਐਸੇ ਤਰ੍ਹਾਂ ਹੀ ਹੈ ਨਾ ਲੰਘੀ ਗਿਆ।
ਲੰਘ ਗਿਆ, ਹਾਂ।
ਜਿੱਥੇ ਰੋਟੀ ਪਾਣੀ ਸੀ, ਉਹ ਵੀ ਆਪਣਾ ਤੁਸੀਂ ਨਾਲ ਲੈ ਕੇ ਜਾਓ, ਜੇ ਹੋ ਸਕਦਾ ਜੇ ਚੰਗੀ ਕੋਈ ਕੰਟੀਨ ਮਿਲ ਜੇ ਹੈ ਨਾ, ਤਾਂ ਵਧੀਆ ਗੱਲ ਹੈਗੀ।
ਉਹ ਜ਼ਿਆਦਾਤਰ ਤਾਂ ਤੁਸੀਂ ਜੇ ਆਪਣੇ ਘਰੋਂ ਹੀ ਖਾਣਾ ਬਣਾ ਕੇ ਲੈ ਕੇ ਜਾਓ ਨਾ, ਟਿਫਨ ਪੈਕ ਕਰ ਲਓ ਘਰੋਂ ਵਧੀਆ, ਉਹੀ ਲੈ ਕੇ ਜਾਓ ਤੇ ਉਹੀ ਆਪਣਾ ਉੱਥੇ ਖਾਓ।
ਪਰ
ਬਾਹਰਲਾ ਖਾਣ ਪੀਣ ਦਾ ਉੱਥੇ ਇੰਨਾ ਹੈ ਨਹੀਂ ਵਧੀਆ ਪ੍ਰਬੰਧ ਨਹੀਂ ਹੈਗਾ ਗਾ।
ਜਿੱਥੇ ਅਸੀਂ ਗਏ ਸੀ ਦੋਸਤੋ, ਯਕੀਨ ਮੰਨਿਓ ਸੱਚ ਨਾਲ, ਬਿਲਕੁਲ ਮੱਖੀਆਂ ਦਾ ਭਰਿਆ ਪਿਆ ਸੀਗਾ ਨਾ, ਬਹੁਤ ਕੰਡੀਸ਼ਨ ਮਾੜੀ ਸੀਗੀ।
ਹਾਂਜੀ।
ਉਹ ਜਦੋਂ ਹੁਣ ਵੀ ਉਹ ਸੀਨ ਦੁਬਾਰੇ ਅੱਖਾਂ ਦੇ ਸਾਹਮਣੇ ਆਉਂਦਾ ਨਾ, ਤਾਂ ਰੋਟੀ ਖਾਣ ਨੂੰ ਮਤਲਬ ਮਨ ਨਹੀਂ ਕਰਦਾ ਹੈਗਾ।
ਮਨ ਨਹੀਂ ਕਰਦਾ, ਹਾਂਜੀ।
ਰੁਪਈਏ ਤਾਂ ਉਹ ਚਾਰਜ ਤਾਂ ਲੈ ਜਾਂਦੇ ਆ ਪੂਰੇ ਤੁਹਾਡੇ ਤੋਂ, ਮਤਲਬ ਚਾਰਜ ਕਰਨੀ ਕੋਈ ਘਾਟ ਨਹੀਂ ਛੱਡਦੇ, ਪਰ ਦੋਸਤੋ ਮੱਖੀ ਇੰਨੀ ਜ਼ਿਆਦਾ ਹੁੰਦੀ ਹੈਗੀ ਕਿ ਤੁਹਾਨੂੰ ਘਿਰਨਾ ਆਉਂਦੀ ਆ ਆਪਣੇ ਆਪ ਤੋਂ।
ਹੂੰ ਹੂੰ। ਹੂੰ ਹੂੰ।
ਸੋ ਇਹ ਕਰਕੇ ਦੋਸਤੋ 2 ਦਿਨ ਅਸੀਂ ਵੀਡੀਓ ਬਣਾ ਨਹੀਂ ਸਕੇ। ਹੁਣ ਦੱਸ ਦਿੰਦੇ ਆਂਗੇ ਕਿ ਪਰਮਿੰਦਰ ਬਾਰੇ ਡਾਕਟਰਾਂ ਨੇ ਕੀ ਕਿਹਾ। ਪਰਮਿੰਦਰ ਬਾਰੇ ਜੋ ਡਾਕਟਰਾਂ ਦਾ ਤਜਰਬਾ ਸੀਗਾ, ਉਹਨਾਂ ਨੇ ਕੱਲ੍ਹ ਜੋ ਟੈਸਟ ਕੀਤਾ ਦੋਸਤੋ, ਉਹਦੇ ਵਿੱਚ ਇਹ ਸੀਗਾ ਕਿ ਜਿਹੜੀ ਆਪਣੇ ਦਿਮਾਗ ਦੇ ਨਾਲ ਜੋ ਨਾੜਾਂ ਦਾ ਇਹਦਾ ਅਟੈਚਮੈਂਟ ਹੁੰਦੀ ਆ, ਉਹ ਕੁਛ ਹੱਦ ਤੱਕ ਵੀਕ ਹੋ ਗਈਆਂ ਨੇ, ਹੈ ਨਾ। ਵੀਕ ਹੋਣ ਦੇ ਕਾਰਨ ਮਤਲਬ ਪਿੱਛੋਂ ਨਿਗਾਹ ਘੱਟ ਹੈ, ਜੋ ਕਿ 6 ਨੰਬਰ ਤੋਂ ਕੁਛ ਪਲੱਸ ਜਾ ਰਹੀ ਆ, ਮਤਲਬ 4 ਤੋਂ ਪਲੱਸ ਤਾਂ ਚੱਲ ਹੀ ਰਹੀ ਸੀਗੀ। ਅਤੇ ਉਹਦੇ ਵਿੱਚ ਕੀ ਬਣਿਆ ਵੀ ਡਾਕਟਰਾਂ ਨੂੰ ਹਜੇ ਕੋਈ ਸੈਟਿੰਗ ਨਹੀਂ ਲੱਗੀ ਹੈਗੀ ਕੋਈ। ਹਜੇ ਉਹਨਾਂ ਨੇ ਟਾਈਮਿੰਗ ਆ ਜੋ ਉਹ 8 ਤਰੀਕ ਦੀ ਦਿੱਤੀ ਆ, ਹੁਣ 8 ਅਗਸਤ ਦੀ ਡੇਟ ਦਿੱਤੀ ਹੈ, ਉਦਣ ਫੇਰ ਟੈਸਟ ਕੀਤਾ ਜਾਵੇਗਾ। ਕੋਈ ਉਹਨਾਂ ਨੇ ਜਿਹੜਾ PGI ਦਾ ਦੋਸਤੋ ਪ੍ਰੋਸੈਸ ਹੁੰਦਾ ਨਾ, ਉਹ ਇੱਦਾਂ ਨਹੀਂ ਹੈਗਾ ਵੀ ਜਿਵੇਂ ਆਪਾਂ ਆਮ ਡਾਕਟਰ ਕੋਲ ਚਲੇ ਗਏ, ਉਹਨੇ ਦਵਾਈ ਲਿਖਤੀ ਆਹ ਪਾ ਲਓ ਜਾਂ ਆਹ ਖਾ ਲਓ, ਕੋਈ ਦਵਾਈ ਨਹੀਂ ਦਿੱਤੀ ਹੈਗੀ। ਜਿਹੜੀ ਦਵਾਈ ਉਹਨਾਂ ਨੇ ਇੱਕ ਟਿਊਬ ਦਿੱਤੀ ਆ ਚੌਲ ਦੇ ਦਾਣੇ ਜਿੰਨੀ, ਉਹ 5, 6, 7, 8 ਤਰੀਕ ਤੋਂ ਜਾਣ ਤੋਂ ਪਹਿਲਾਂ 3 ਦਿਨ ਉਹ ਦਵਾਈ ਬੱਚੇ ਨੂੰ ਆਪਾਂ ਪਾਉਣੀ ਆ। ਸੋ ਸਾਡੀ ਵੀ ਕੋਸ਼ਿਸ਼ ਇਹ ਰਹੇਗੀ ਕਿ ਬੱਚੇ ਨੂੰ ਕਾਰਨ ਜੋ ਬੱਚਾ ਇਸ ਰੋਗ ਦੇ ਨਾਲ ਸੰਘਰਸ਼ ਕਰ ਰਿਹਾ, ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਫਿਰ ਇਹ ਰੋਗ ਵੱਧ ਜਾਂਦਾ ਦੋਸਤੋ। ਸੋ ਇਹਦੇ ਕੁਛ ਕੁ ਜੋ ਗੱਲਾਂ ਬਾਤਾਂ ਸਾਨੂੰ ਸਮਝ ਦੇ ਵਿੱਚ ਆਈਆਂ, ਤਾਂ ਉਹ ਇਹੀ ਸੀਗਾ ਕਿ ਜਿਹੜੀਆਂ ਦਿਮਾਗ ਦੀਆਂ ਨਾੜੀਆਂ ਹੁੰਦੀਆਂ ਨੇ, ਸੂਖਮ ਨਾੜਾਂ ਹੁੰਦੀਆਂ ਨੇ, ਉਹ ਕਮਜ਼ੋਰ ਕਿਸੇ ਨਾ ਕਿਸੇ ਕਾਰਨ ਹੋ ਜਾਂਦੀਆਂ ਨੇ, ਜਿਹਦੇ ਕਾਰਨ ਕਿ ਅੱਖ ਦੀ ਨਿਗਾਹ ਜਿਹੜੀ ਹੈ ਨਾ ਉਹ ਘੱਟ ਜਾਂਦੀ ਹੈ। ਸੋ ਹੁਣ ਸਾਡਾ ਸੰਘਰਸ਼ ਇਸ ਤਰ੍ਹਾਂ ਹੀ ਜਾਰੀ ਰਹੇਗਾ ਅਤੇ ਜਿੰਨਾ ਟਰੀਟਮੈਂਟ ਹੋਇਆ ਬੱਚੇ ਦਾ ਉਹ ਅਸੀਂ ਪ੍ਰੋਪਰ ਕਰਵਾਵਾਂਗੇ। ਪਰ ਮੈਂ ਇਹ ਗੱਲ ਪਹਿਲਾਂ ਵੀ ਕਹੀ ਸੀ ਅਤੇ ਹੁਣ ਵੀ ਮੈਂ ਇਹ ਗੱਲ ਦਾਅਵੇ ਨਾਲ ਦੋਸਤੋ ਤੁਹਾਡੇ ਨਾਲ ਤੁਹਾਨੂੰ ਕਹਿੰਦਾ ਪਿਆ ਗਾ ਕਿ ਹਾਰ ਨਾ ਮੰਨਿਆ ਕਰੋ। ਵਿੱਚ ਤਾਂ ਇਹ ਹੁੰਦਾ ਨਾ ਮਾੜਾ ਜਿਹਾ ਰੋਗ।
ਜਿੱਦਾਂ ਦਾ ਨਾ ਰੁਪਿੰਦਰ ਦਾ ਹਾਲ ਆ ਵੀ ਆਪਾਂ ਕਹਿੰਦੇ ਵੀ ਨਿਗਾਹ ਰੁਪਿੰਦਰ ਦੀ ਘੱਟ ਗਈ ਹੈ ਨਾ, ਇਸ ਤਰ੍ਹਾਂ ਦੇ ਕਈ ਬੱਚੇ ਮੈਨੂੰ ਉੱਥੇ ਮਿਲੇ ਦੇਖਣ ਨੂੰ ਕਿ ਮਤਲਬ ਕਿ ਸਾਰੇ ਬੱਚਿਆਂ ਦੇ ਨਾਲ ਹੀ ਇੱਦਾਂ ਦੇ ਹੋ ਰਿਹਾ ਹੈਗਾ ਨਾ ਵੀ ਪਤਾ ਨਹੀਂ ਕੀ ਕਾਰਨ ਆ, ਸਾਰੇ ਬੱਚਿਆਂ ਦੀ ਅੱਖਾਂ ਦੀ ਨਿਗਾਹ ਜਿਹੜੀ ਉਹ ਇੱਕ ਪਾਸੇ ਟੇਢੀ ਅਤੇ ਘੱਟ ਜਾਣੀ ਹੈ ਨਾ। ਅਤੇ ਸਾਰੇ ਬੱਚਿਆਂ ਦੇ ਹੁਣ ਸਾਰੇ ਹੈ ਨਾ ਉੱਥੇ ਬੈਠੇ ਸੀ, ਗੱਲਾਂ ਬਾਤਾਂ ਹੁਣ ਤੁਰ ਚੱਲ ਪੈਂਦੀਆਂ ਨੇ ਨਾ ਵੀ ਗੱਲਬਾਤ ਕੀਤੀ ਕਈਆਂ ਦੇ ਬੱਚਿਆਂ ਦੇ ਮਾਤਾ ਪਿਤਾ ਨਾਲ ਨਾ, ਉਹ ਵੀ ਕਹਿੰਦੇ ਵੀ ਸਾਡੇ ਬੱਚੇ ਦਾ ਕਿਸੇ ਤਾਂ ਸ਼ੁਰੂ ਤੋਂ ਨਿਗਾਹ ਘੱਟ ਹੈਗੀ, ਉਹ ਤਾਂ ਆਪਾਂ ਕਹਿ ਦਿੰਦੇ ਚੱਲ ਬਚਪਨ ਤੋਂ ਹੀ ਨਾ ਨਿਗਾਹ ਇਹਨਾਂ ਦੀ ਉਹ ਸ਼ੁਰੂ ਤੋਂ ਹੀ ਘੱਟ ਹੈਗੀ। ਅਤੇ ਜਦੋਂ ਆ ਇਸ ਹਾਲ ਵਿੱਚ ਹੈ ਨਾ ਬੱਚਾ ਠੀਕ ਠਾਕ ਹੋਵੇ, ਜਿਸ ਤਰ੍ਹਾਂ ਰੁਪਿੰਦਰ ਹੈਗੀ, 2 ਸਾਲ ਇਹਦੇ ਵਧੀਆ ਲੰਘੇ, ਵਧੀਆ ਸੀਗੀ ਹੈ ਨਾ, ਕੋਈ ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਹੈਗੀ ਸੀ ਵੀ ਇਹ ਇੱਦਾਂ ਹੋਊਗੀ। ਅਤੇ ਹੁਣ ਇਹ ਵੀ 2 ਮਹੀਨਿਆਂ ਦੀ ਇਸ ਤਰ੍ਹਾਂ ਗਈ, ਉਹ ਕਹਿੰਦੇ ਵੀ ਨਹੀਂ ਵੀ ਸਾਡੇ ਬੱਚੇ ਨਾਲ ਵੀ ਇੱਦਾਂ ਹੀ ਹੋਇਆ। ਉੱਥੇ ਜਾ ਕੇ ਕੁਛ ਐਂ ਜਿਹਾ ਹੁੰਦਾ ਵੀ ਚੱਲ ਹੈ ਨਾ ਦਿਲ ਜੇ ਨੂੰ ਮਾੜਾ ਜਿਹਾ ਹੁੰਦਾ ਗਾ ਵੀ ਚੱਲ ਹੈ ਨਾ ਸਾਰੇ ਬੱਚੇ ਐਂ ਹੀ ਫਿਰਦੇ ਨੇ ਇੱਥੇ, ਇਸ ਤਰ੍ਹਾਂ ਦੇ ਸਾਰੇ ਮਰੀਜ਼ ਐਂ ਹੀ ਆਉਂਦੇ ਨੇ, ਹਰੇਕ ਆਪਦੇ ਬੱਚੇ ਨੂੰ ਲੈ ਕੇ ਆਉਂਦਾ। ਅਤੇ ਬਾਕੀ ਦੂਜੇ ਹੋਰ ਆਪਣੇ ਆਪਣੇ ਵਰਗੇ ਇਹੋ ਜਿਹੇ ਉੱਥੇ ਮਰੀਜ਼ ਘੱਟ ਜਾਂਦੇ ਨੇ, ਜਿਵੇਂ ਆਪਣੀ ਅੱਖਾਂ ਆਪਣੇ ਉਹ ਹੁੰਦੇ ਨੇ ਨਾ ਵੀ ਘੱਟ ਜਾਂਦੇ ਨੇ ਸਿਆਣੇ, ਅਤੇ ਵੀ ਬੱਚਿਆਂ ਨੂੰ ਲੈ ਕੇ ਆਉਣ ਵਾਲੇ ਬਾਹਲੇ ਜ਼ਿਆਦਾ ਨੇ ਬੱਚੇ ਉੱਥੇ, ਬਹੁਤ ਹੀ ਜ਼ਿਆਦਾ ਨੇ ਇਸ ਤਰ੍ਹਾਂ ਦੇ ਜਿਵੇਂ ਰੁਪਿੰਦਰ ਆਪਣੀ। ਅਤੇ
ਕਹਿਣ ਤੋਂ ਭਾਵ ਤਾਂ ਇਹੀ ਸੀਗਾ ਦੋਸਤੋ ਕਿ ਉੱਥੇ ਜਾ ਕੇ ਮਨ ਨੂੰ ਧਰਵਾਸ ਮਿਲਦਾ, ਧਰਵਾਸ ਕਾਸ ਦਾ ਕਿ ਤੁਹਾਡੇ ਨਾਲੋਂ ਲੋਕ ਉੱਥੇ ਹੋਰ ਵੀ ਬਹੁਤ ਜ਼ਿਆਦਾ
ਦੁਖੀ ਤੋਂ ਦੁਖੀ ਬੈਠੇ ਨੇ। ਹਾਂਜੀ।
ਕਿਉਂਕਿ ਉੱਥੇ ਜਾ ਕੇ ਜਦੋਂ ਤੁਸੀਂ ਉਹਨਾਂ ਦੇ ਰੋਗ ਦੇਖਦੇ ਹੋ ਤਾਂ ਉਹ ਤੁਹਾਡੇ ਰੋਗ ਨਾਲੋਂ ਬਹੁਤ ਵੱਡੇ ਹੁੰਦੇ ਨੇ। ਭਾਵੇਂ ਰੋਗ ਰੁਪਿੰਦਰ ਦਾ ਵੀ ਘੱਟ ਨਹੀਂ ਹੈ, ਪਰ ਉੱਥੇ ਜਾ ਕੇ ਮਨ ਨੂੰ ਲੱਗਦਾ ਵੀ ਯਾਰ ਇਹ ਵੀ ਤਾਂ ਇਨਸਾਨ ਹੀ ਨੇ, ਹੈ ਨਾ, ਜਿਹੜੇ ਜ਼ਿੰਦਗੀ ਜਿਉਂ ਰਹੇ ਨੇ, ਹੈ ਨਾ।
ਹਾਂਜੀ।
ਵੀ ਉੱਥੋਂ ਦਾ ਜਿਹੜਾ ਪ੍ਰੋਸੈਸ ਆ ਪਤਾ ਹੀ ਨਹੀਂ ਗਾ, ਕੈ ਕੈ ਮਹੀਨਿਆਂ ਤੋਂ ਲੋਕ ਬੈਠੇ ਨੇ ਵਿੱਚ ਤਾਂ, ਜਿਹੜੇ ਐਡਮਿਟ ਹੋਏ ਹੋਏ ਨੇ ਉੱਥੇ, ਐ ਨਹੀਂ ਪਤਾ ਵੀ ਕੈ ਕੈ ਦਿਨਾਂ ਤੋਂ ਜਾਂ ਕੈ ਕੈ ਮਹੀਨਿਆਂ ਤੋਂ ਬੈਠੇ ਨੇਗੇ।
ਹਾਂਜੀ।
ਸੋ ਇਹ ਸਾਡਾ ਸੀਗਾ ਨਿੱਜੀ ਤਜਰਬਾ ਦੋਸਤੋ ਉੱਥੋਂ ਦਾ। ਇਹੀ ਆ, ਪਹਿਲੀ ਗੱਲ ਤਾਂ ਪੱਲੇ ਬੰਨ੍ਹ ਲਿਓ, ਜੇ ਤੁਸੀਂ PGI ਜਾਣਾ ਉਹ ਆਪਣਾ ਪਹਿਲਾਂ ਅਪੁਆਇੰਟਮੈਂਟ ਲਓ ਡਾਕਟਰ ਦੀ, ਠੀਕ ਹੈ ਨਾ।
ਹਾਂਜੀ।
ਮੋਬਾਇਲ ਤੋਂ ਤੁਸੀਂ ਟਾਈਮ ਲੈ ਸਕਦੇ ਹੋ ਜਾਂ ਕੈਫੇ ਵਾਲੇ ਤੋਂ ਔਨਲਾਈਨ ਅਪਲਾਈ ਕਰਵਾ ਕੇ ਆਪਣਾ ਟਾਈਮ ਲਓ। ਦੂਜੇ ਨੰਬਰ 'ਤੇ ਰੋਟੀ ਪਾਣੀ ਆਪਦਾ ਨਾਲ ਲਓ, ਕਿਉਂਕਿ ਉੱਥੇ ਦਿੱਕਤਾਂ ਬਹੁਤ ਆਉਂਦੀਆਂ ਨੇਗੀਆਂ, ਜਿਨ੍ਹਾਂ ਨੇ ਰਿਹਾਇਸ਼ ਕਰਨੀ ਆ ਔਖਾ ਬਹੁਤ ਹੈ।
ਰੋਟੀ ਪਾਣੀ ਤਾਂ ਜੀ ਆਪਦੇ ਘਰ ਦੇ ਹੀ ਵਧੀਆ ਹੈ ਨਾ ਲੱਗਦਾ ਗਾ ਖਾਣ ਪੀਣ।
ਹਾਂ, ਕੁਛ ਵੀ ਆ, ਭਾਵੇਂ ਤੁਹਾਨੂੰ ਉੱਥੇ ਥਾਲੀ 700 ਰੁਪਏ ਦੀ ਦੇ ਦੇਣ, ਪਰ ਘਰ ਦੀ ਖਾਣੇ ਵਰਗੀ ਮੌਜ ਨਹੀਂ ਹੈ ਦੋਸਤੋ, ਕਿਉਂਕਿ ਪਤਾ ਨਹੀਂ ਕਿਹੋ ਜਿਹੇ ਗੰਦ ਪਿੱਲ ਵਾਲੇ ਹੱਥ ਹੁੰਦੇ ਨੇ, ਕੀ ਗੱਲਬਾਤ ਹੁੰਦੀ ਹੈ ਵੀ ਜਿਹਦੇ ਨਾਲ ਤੁਹਾਨੂੰ
ਹਾਂਜੀ। ਮੌਜ ਨਹੀਂ ਹੈਗੀ, ਹਾਂਜੀ। ਇੱਕ ਤਾਂ ਉੱਥੇ ਜੀ ਮੱਖੀ ਬਹੁਤ ਹੀ ਜ਼ਿਆਦਾ ਹੈਗੀ, ਬਹੁਤ ਜ਼ਿਆਦਾ ਹੈਗੀ, ਉੱਥੇ ਖੜ੍ਹ ਨਹੀਂ ਸਕਦੇ ਹੈ ਨਾ।
ਮੱਖੀ, ਹਾਂ, ਰਾਤ ਨੂੰ ਜਦੋਂ ਅਸੀਂ ਪਿਆ ਦੋਸਤੋ, ਤੁਸੀਂ ਹੈਰਾਨ ਮੰਨੋਗੇ, ਮੱਖੀ ਉਦੋਂ ਵੀ ਬਹੁਤ ਜ਼ਿਆਦਾ ਸੀ। ਪਰ ਇਹ ਵੀ ਜਿਹੜੇ ਬਿਸਤਰੇ ਵਗੈਰਾ ਆਪਾਂ ਲੈਂਦੇ ਹਾਂ ਦੋਸਤੋ ਪੈਣ ਨੂੰ, ਉਹਦੇ 'ਤੇ ਐ ਨਹੀਂ ਪਤਾ ਵੀ ਪਹਿਲਾਂ ਕਿਹੋ ਜਿਹਾ ਮਰੀਜ਼ ਹੈ ਨਾ ਪਿਆ ਹੁੰਦਾ।
ਲੈਂਦੇ ਹਾਂ, ਹਾਂਜੀ। ਮਰੀਜ਼, ਹਾਂਜੀ।
ਕਹਿਣ ਤੋਂ ਭਾਵ ਜਾਂ ਤਾਂ ਕੋਈ ਚੰਗਾ ਹੋਟਲ ਦੇਖ ਕੇ ਰੂਮ ਲੈ ਲਓ ਦੋਸਤੋ। ਕਈ ਵਾਰ ਇਹ ਹੁੰਦਾ ਕਿ ਆਪਾਂ ਕੰਜੂਸਪਣਾ ਜਿਹਾ ਕਰਦੇ ਕਰਦੇ ਵੀ ਆਪਾਂ ਨੂੰ ਐਂ ਹੁੰਦਾ ਵੀ 400-500 ਕਮਰੇ ਵਾਲੇ ਨੂੰ ਦੇਣਾ ਪਊ, 1000।
ਹਾਂਜੀ।
ਅੱਧ ਤੋਂ ਵੱਧ ਬਿਮਾਰੀਆਂ ਆਪਾਂ ਕੱਪੜਿਆਂ ਨਾਲ ਖਰੀਦ ਕੇ ਲੈ ਕੇ ਆਉਂਦੇ ਹਾਂ।
ਕੱਪੜਿਆਂ ਨਾਲ, ਹਾਂਜੀ।
ਸੱਚ ਮੰਨਿਓ, ਕੋਈ ਹੋ ਸਕਦਾ ਵੀ ਕਿਸੇ ਨੂੰ ਕੋਈ ਚਮੜੀ ਦਾ ਇਨਫੈਕਸ਼ਨ ਹੋਵੇ, ਠੀਕ ਹੈ ਨਾ, ਕੋਈ ਦਰਦ ਖਾਜ ਕਿਸੇ ਦੇ ਹੈਗੀ ਹੈ, ਤਾਂ ਉਹ ਰੋਗ ਤਾਂ ਕੱਪੜਿਆਂ ਦੇ ਨਾਲ ਹੀ ਆਉਣਾ ਨਾ।
ਹਾਂਜੀ। ਕੱਪੜਿਆਂ ਨਾਲ ਲੱਗਦਾ, ਹਾਂਜੀ।
ਸੋ ਇਸ ਤਰ੍ਹਾਂ ਦੀਆਂ ਉੱਥੇ ਜਿਹੜੀਆਂ ਦਿੱਕਤਾਂ ਨੇ, ਆਪਣੀ ਕੇਅਰ ਜ਼ਿਆਦਾ ਕਰ ਰੱਖੋ ਦੋਸਤੋ। ਸਾਬਣ ਵਗੈਰਾ ਹੱਥ ਧੋਣ ਲਈ ਹੈ ਨਾ, ਉਹ ਵੀ ਜ਼ਰੂਰੀ ਹੈ।
ਹਾਂ, ਉਹ ਵੀ ਤੁਸੀਂ ਆਪਣੇ ਆਪ ਹੀ ਆਪਦੀ ਲੈ ਕੇ ਜਾਓ, ਹਨਾ। ਕਿਉਂ ਉੱਥੇ ਐਂ ਨੀ ਪਤਾ ਵੀ ਕਿਹੋ ਜਿਹੇ ਦੁੱਖ ਵਾਲਾ, ਕਿਹੋ ਜਿਹਾ ਮਰੀਜ਼ ਆ, ਹਨਾ।
ਹਾਂਜੀ ਹਾਂ।
ਹੱਥ ਧੋਣੇ ਆਪਾਂ, ਹਨਾ, ਤੁਹਾਨੂੰ ਪਤਾ ਹਨਾ ਵੀ ਆਪਦੀ ਸਾਬਣ ਵਰਤਣੀ ਚਾਹੀਦੀ ਉੱਥੇ, ਹਨਾ।
ਹਾਂ, ਜਿਹੜਾ ਤੁਸੀਂ ਹੈਂਡ ਵਾਸ਼ ਵਾਸਤੇ ਲੈ ਕੇ ਜਾਓਗੇ, ਆਪਦੀ ਸਾਬਣ ਜਾਂ ਲਿਕੁਇਡ ਡਿਟੋਲ ਵਗੈਰਾ ਤੁਸੀਂ ਆਪਣੇ ਨਾਲ ਲਿਜਾਓ।
ਉਸ ਵੀ, ਹਾਂਜੀ, ਆਪਦਾ ਲੈ ਕੇ ਜਾਓ ਖਾਣ ਪੀਣ ਨੂੰ ਆਪਦਾ।
ਹਾਂ,
ਮੈਂ ਤਾਂ ਇਹੀ ਬੇਨਤੀ ਕਰਦੀ ਵੀ ਖਾਣ ਪੀਣ ਨੂੰ ਆਪਦਾ ਪ੍ਰਬੰਧ ਆਪਦੇ ਕੋਲੋਂ ਹੀ ਕਰਕੇ ਲੈ ਕੇ ਜਾਓ, ਕਿਉਂਕਿ ਸਾਨੂੰ ਹਜੇ ਵੀ ਜਦੋਂ ਅਸੀਂ ਘਰੇ ਰੋਟੀ ਖਾਂਦੇ ਹਾਂ, ਸਾਰਾ ਸੀਨ ਸਾਡੇ ਉਹੀ ਮੂਹਰੇ ਆਉਂਦਾ ਅਤੇ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ।
ਘਬਰਾਹਟ ਹੁੰਦੀ ਹੈ ਨਾ।
ਹਜੇ ਅਸੀਂ ਰੋਟੀ ਖਾਧੀ ਨਹੀਂ ਹੈਗੀ ਜੀ ਹਜੇ।
ਅੱਜ ਰੋਟੀ ਖਾਧੀ ਨਹੀਂ ਹੈਗੀ ਸੱਚ ਨਾਲ, ਕਿਉਂਕਿ ਬਹੁਤ ਮਨ ਉੱਥੋਂ ਆ ਕੇ ਪਰੇਸ਼ਾਨ ਹੋਇਆ।
ਖਾਧੀ ਨਹੀਂ ਹੈਗੀ, ਹਾਂਜੀ।
ਇੱਕ ਤਾਂ ਗਰਮੀ ਸੀ, ਇੱਕ ਸੋਕਾ, ਮਤਲਬ 2 ਦਿਨ ਹੋ ਗਏ ਹੈ ਨਾ ਨਹਾਤੇ ਨਹੀਂ ਹੈਗੇ, ਨਹਾਉਣ ਦੇ ਕਾਰਨ
ਗਰਮੀ ਬਹੁਤ ਜ਼ਿਆਦਾ ਸੀ। ਦੋ, ਹਾਂਜੀ। ਨਹਾਉਣ ਦਾ ਉੱਥੇ ਬਿਲਕੁਲ ਪ੍ਰਬੰਧ ਨਹੀਂ ਹੈਗਾ ਗਾ।
ਉਹ ਕਚਲਾ ਪਚਲਾ ਜਿਹਾ ਪਾਣਾ ਹੈ ਨਾ, ਉਹ ਆਪਣੇ ਆਪ ਨੂੰ ਘਬਰਾਹਟ ਹੋਈ ਜਾਂਦੀ ਰਹਿੰਦੀ ਆ ਵੀ ਕੀ ਹੋ ਗਿਆ।
ਹਾਂ, ਹਾਂਜੀ, ਬਹੁਤ ਜ਼ਿਆਦਾ ਹੈ ਨਾ। ਇੱਕ ਜੇ ਤਾਂ ਬੰਦਾ ਨਹਾ ਨੂਹ ਲਵੇ ਉੱਥੇ, ਫਿਰ ਵੀ ਘਰੋਂ ਨਹਾ ਕੇ ਗਏ ਸੀਗੇ, ਕੱਪੜੇ ਤਾਂ ਅਸੀਂ ਨਾਲ ਲੈ ਕੇ ਗਏ ਸੀ, ਤਾਂ ਸਵੇਰੇ ਨਹਾ ਕੇ ਕੱਪੜੇ ਬਦਲ ਲਾਂਗੇ, ਹੈ ਨਾ। ਅਤੇ ਵੀ ਪਰ ਜਦੋਂ ਉੱਥੇ ਨਹਾਉਣ ਦਾ ਪ੍ਰਬੰਧ ਹੀ ਨਹੀਂ ਹੈਗਾ ਸੀ, ਵਿੱਚ ਤਾਂ ਨਹਾ ਨਹਾ ਕੇ ਜੇ ਨਾ ਉੱਥੇ ਹੀ ਨਿਕਲ ਹੀ ਗਏ ਨੇ। ਟੋਇਲਟ ਵਗੈਰਾ ਉੱਥੇ ਰੱਖੇ ਹੋਏ ਸੀ ਕੱਪ ਜਿਹੇ, ਉਹਨਾਂ ਨੇ ਨਹਾ ਨਹਾ ਕੇ ਨਹਾਤਾ ਨਹੀਂ ਜਾਂਦਾ, ਹੈ ਨਾ।
ਹਾਂ, ਬੁਰਾ ਲੱਗਦਾ।
ਅਤੇ ਫਿਰ ਬਸ ਘਰੇ ਆ ਕੇ ਹੀ ਅਸੀਂ ਨਹਾਤੇ ਹਾਂ। ਹੁਣ ਜਿਹੜੇ ਅਸੀਂ ਕੱਪੜੇ ਲੈ ਕੇ ਗਏ ਸੀਗੇ ਨਾਲ, ਜਿਹੜੇ ਧੋਤੇ ਹੋਏ ਸੀਗੇ ਸਵੇਰ ਵਾਸਤੇ, ਉਹ ਵੀ ਅਸੀਂ ਗਰਮ ਪਾਣੀ ਵਿੱਚ ਦੀ ਕੱਢ ਕੇ, ਸਵੇਰੇ ਮੈਂ ਧੋ ਕੇ ਉਹਨਾਂ ਨੂੰ ਡੋਲ ਵਿੱਚ ਦੀ ਕੱਢ ਕੇ ਫਿਰ ਪਾਇਆ ਸਾਰੇ ਕੱਪੜੇ ਗਰਮ ਪਾਣੀ, ਬੈਗ ਕੀ ਅਤੇ ਸਾਰੇ ਕੱਪੜੇ ਅਸੀਂ ਗਰਮ ਗਰਮ ਪਾਣੀ ਵਿੱਚ ਦੀ ਕੱਢ ਕੇ ਫਿਰ ਸੁੱਕਣੇ ਪਾਏ ਸੀ।
ਬੱਚਿਆਂ ਨੂੰ ਵੀ ਅਸੀਂ ਜਦੋਂ ਰਾਤ ਆਏ ਨਾ ਦੋਸਤੋ, ਪਹਿਲਾਂ ਅਸੀਂ ਉਹਨਾਂ ਨੂੰ ਮੰਜਿਆਂ ਤੱਕ ਨਹੀਂ ਜਾਣ ਦਿੱਤਾ ਘਰ ਦੇ, ਨਾ ਕਿਸੇ ਨੂੰ ਮਿਲਣ ਦਿੱਤਾ।
ਹਾਂਜੀ।
ਪਹਿਲਾਂ ਬੱਚਿਆਂ ਨੂੰ ਅਸੀਂ ਕੱਪੜੇ ਲਹਾ ਕੇ ਸਾਰੇ ਉਹਨਾਂ ਦੇ, ਠੀਕ ਆ, ਫੇਰ ਨਮਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਿਰ ਧੋਤੇ ਉਹਨਾਂ ਦੇ, ਫੇਰ ਸਾਬਣਾਂ ਸੁਬਣਾ ਲਾ ਕੇ ਫੇਰ ਉਹਨਾਂ ਨੂੰ ਰਾਤ ਪਾਇਆ।
ਹਾਂਜੀ, ਸਿਰ ਧੋਤੇ ਅਸੀਂ ਆਪ ਵੀ ਸਿਰ ਧੋਤੇ ਉਹਨਾਂ ਦੇ।
ਇਹ ਤੋਂ ਬਾਅਦ ਬੱਚੇ ਵੀ ਥੋੜ੍ਹੇ ਜਿਹੇ ਸੈਟਿਸਫਾਈ ਰਹੇ ਨੇਗੇ, ਕਿਉਂਕਿ ਉੱਥੇ ਯਾਰ ਇਹ ਚੀਜ਼ ਦੀ ਬਹੁਤ ਖੱਜਲ ਖੁਆਰੀ ਆ ਸੱਚ ਨਾਲ।
ਹਾਂ, ਖੁਆਰੀ ਆ, ਹਾਂਜੀ।
ਜੇ ਜਾਣਾ ਵੀ ਆ, ਜਿਹਨੇ ਜਾਣਾ ਹੈਗਾ ਤੜਕੇ ਜਾਓ, ਸੁਬਾਹ ਸੁਨੇਹਾ, ਸ਼ਾਮ ਨੂੰ ਆਪਦਾ ਦਵਾਈ ਲੈ ਕੇ ਘਰ ਵਾਪਸ ਆ ਜਾਓ।
ਹਾਂਜੀ।
ਹਾਂ, ਇਲਾਜ ਹੈਗਾ, ਆਪਾਂ ਇਹ ਨਹੀਂ ਕਹਿੰਦੇ ਵੀ ਇਲਾਜ ਨਹੀਂ ਹੈਗਾ, ਇਲਾਜ ਉੱਥੇ ਬਹੁਤ ਹੀ ਅਤਿ ਆਧੁਨਿਕ ਤਰੀਕੇ ਨਾਲ ਹੈਗਾ।
ਡਾਕਟਰ ਉੱਥੇ ਬਹੁਤ ਹੀ ਵਧੀਆ ਨੇ।
ਸੋ ਸਮਾਂ ਉੱਥੇ ਜ਼ਰੂਰ ਲੱਗ ਜਾਂਦਾ ਹੈਗਾ, ਤਾਂ ਕੋਈ ਵੀ ਮੇਰਾ ਵੀਰ ਭਰਾ ਜਾਂਦਾ ਹੈਗਾ ਤਾਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਅੱਖੋਂ ਉਹਲੇ ਕਰਕੇ ਨਾ ਚੱਲੇ, ਕਿਉਂਕਿ ਜਿਹਨੇ ਰਹਿਣਾ ਹੈਗਾ, ਠੀਕ ਹੈ ਨਾ।
ਹਾਂਜੀ।
ਸੋ ਦੋਸਤੋ, ਅੱਜ ਲਈ ਸਿਰਫ ਇੰਨਾ ਹੀ ਸੀ। ਅਗਲੀ ਵੀਡੀਓ ਦੇ ਵਿੱਚ ਕੁਝ ਨਾ ਕੁਝ ਫੇਰ ਨਵਾਂ ਲੈ ਕੇ ਤੁਹਾਡੇ ਨਾਲ ਫੇਰ ਨਵੀਆਂ ਸਾਂਝਾਂ ਪਾਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।